ਦੇ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਕੋਟ ਜਨਮ ਕੇ ਦੁਖ ਗਵਾਇਓ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਸੋਈ ਮਨ ਪਾਇਓ ਕਰ ਕਿਰਪਾ ਹਰ ਨਿਕ ਮਤ ਪਾਏ ਪਰ ਸਾਧਨ ਨਾਲ ਕੇ ਮਤ ਪਾਰੇ ਹਰ ਜਸ ਗਾਇਓ ਸੰਤ ਜਨਾ ਮਿਲ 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 ਸ੍ਰੀ சோர மஞ்சவர கிருபா தாரி ਪ੍ਰਭੂ ਪੂਰੀ ਲੋਚ ਹਮਾਰੀ ਕਰੇ ਈਸ਼ ਨਾਨ ਗ੍ਰਹਾਈ ਆਏ ਆਨੰਦ ਮੰਗਲ ਸੁਖ ਪਾਏ ਗੁਰਪੂਰ ਕ੍ਰਿਪਾ ਧਾਰੀ ਪ੍ਰਭੂ ਪੂਰੀ ਲੋਚ ਹਮਾਰੀ ਕਰਿ ਇਸ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ ਸੰਤੋ ਹੋ ਰਾਮ ਨਾਮ ਨਿਸਤਰੀਏ ਉਠਤ ਬੈਠਤ ਹਰ ਹਰ ਧਿਆਈਐ ਅਨੰਦ ਸੋ ਕਰਤ ਕਰੀਐ ਸੰਤ ਕਮਾਰਗ ਧਰਮ ਕੀ ਪੋੜੀ ਕੋ ਵੜ ਭਾਗੀ ਪਾਏ ਓਟ ਜਨਮ ਕੇ ਕੇ ਲ ਬਿਖ ਨਾਸੀ ਹਰ ਚਰਨੀ ਚਿਤ ਲਾਏ ਉਸਤਤ ਕਰਹੁ ਸਦਾ ਪ੍ਰਭ ਆਪਣੇ ਜਨ ਪੂਰੀ ਕਲ ਰਾਖੀ ਜੀ ਜੰਤ ਸਭ ਪੈ ਪਵਿੱਤਰਾ ਸਤਗੁਰ ਕੀ ਸੱਚ ਸਾਖੀ ਬੇਗਨ ਬਿਨਾਸਨ ਸਭ ਦੁਖ ਨਾਸਨ ਸਤਗੁਰ ਨਾਮ ਦੁਰੜਾਇਆ ਹੋਏ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਕਰਿਆ ਆਇਆ ਬੇਗਨ ਬਨਾਸਨ ਸਭ ਦੁਖ ਨਾਸਨ ਸਤਗੁਰ ਨਾਮ ਦਰਣਾ ਆਇਆ ਹੋਏ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਕਰਿਆ ਆਇਆ